ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਵੀ ਠੀਕ ਠਾਕ ਹੀ ਹੋਵੋਗੇ। ਅੱਜ ਆਪਾਂ ਬੀਜਣ ਜਾ ਰਹੇ ਹਾਂ ਮੱਕ, ਤੇ ਮੌਸਮ ਵੀ ਉਧਰੋਂ ਬੱਦਲ ਵਾਈ ਚ ਹੈ, ਤੇ ਅੱਜ ਹੋ ਗਈ ਮਿਤੀ ਦਸ। ਬੱਦਲ ਵਾਈ ਚ ਚੱਲ ਰਿਹਾ, ਕਹਿੰਦੇ ਬਾਰਿਸ਼ ਦਾ ਟਾਈਮ ਹੈ। ਮੈਂ ਵੀ ਕਿੰਨੇ ਕੁ ਦਿਨ ਉਡੀਕੀ ਜਾਵਾਂ ਵੀ ਜੱਟ ਦਾ ਤੈਨੂੰ ਪਤਾ ਹੈ ਵੀ ਹੌਸਲਾ ਵੱਡਾ ਹੁੰਦਾ। ਤੇ ਮੈਂ ਕਿਹਾ ਆਪਾਂ ਚੱਕ ਦਈਏ ਰੇਸ, ਫਿਰ ਦੇਖੀ ਜਾਊ ਜਿਹੜਾ ਕੁਛ ਬਣੂਗਾ। ਫਿਰ ਹੁਣ ਚਾਰ ਪੰਜ ਦਿਨ ਹੋ ਗਏ ਦੇਖਦੇ ਨੂੰ ਵੀ ਅੱਜ ਨੂੰ ਤਾਂ ਹਰਾ ਹੋ ਗਿਆ ਹੁੰਦਾ ਹੈ। ਤੇ ਬਾਕੀ ਦੀਆਂ ਗੱਲਾਂ ਆਪਾਂ ਮਸ਼ੀਨ ਚਲਾਉਂਦੇ ਆ, ਬਾਅਦ ਚ ਕਰਾਂਗੇ। ਚਲੋ ਦੇਖਦੇ ਹਾਂ ਫਿਰ, ਬੀਜਦੇ ਹਾਂ ਆਪਾਂ ਜੀ। ਲੈ ਵੀ ਦੋਸਤੋ, ਸਿੜਤੀ ਮਰੀਕ ਨੇ ਮੂਹਰੇ ਡੀ ਏ ਪੀ, ਤੇ ਆਪਾਂ ਬੀਜਣ ਜਾ ਰਹੇ ਹਾਂ ਹੁਣ ਮੱਕੀ। ਤੇ ਸੁਪਰ ਸੀਡਰ ਵੀ ਇਧਰੋਂ ਬਿਲਕੁਲ ਤਿਆਰ ਹੈ। ਪਹਿਲਾਂ ਹਲਾਂ ਨਾਲ ਵਾਹ ਲਿਆ ਇਹਨੂੰ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਬੀਜਣ ਦੀ ਤਿਆਰੀ 'ਚ ਹੈ। ਇਹ ਆਪਾਂ ਬੀਜਦੇ ਹਾਂ ਵੀ ਗੁੱਡ ਵੈਲ, ਗੁੱਡ ਵੈਲ ਮੱਕ। ਦੋ ਥੈਲੀਆਂ ਨੇ, ਦੇਖੋ ਕਿੰਨੀ ਪੈਂਦੀ ਹੈ। ਓਰੀਜਨਲ ਵੀ ਲਿਆਉਂਦਾ, ਆਪਾਂ ਥੋੜ੍ਹੇ ਜਿਹੇ ਮਾੜੇ ਲਿਆਉਣੇ ਆ। ਉਹਦਾ ਵੀ ਲਾਲ ਹੈ, ਇਹ ਗੁੱਡ ਵੈਲ ਦਾ, ਇਹ ਤੇ ਝੁੱਗੇ ਨਾਲ ਦਾ। ਲੋਟ ਹੈ?
ਹੂੰ।
ਖੁਸ਼ ਹੈ? ਖੁਸ਼ ਹੈ?
ਰਾਤ ਮੈਂ ਰਾਤ ਲੱਗ ਬੈਠਾ ਰਿਹਾ, ਮੈਂ ਨਹਾਵਾਂਗੇ।
ਹਾਂ।
ਚਲੋ ਨਹਾਉਣੇ ਹੁਣ।
ਹਾਂ।
ਭੈਣ ਚੋਦ ਨਿੱਘਾ ਵੀ ਨਹੀਂ ਕਰਿਆ ਹੁਣ ਕੀ ਹੋ ਗਿਆ?
ਕੀ ਹੋ ਗਿਆ ਰਾੜ ਨੂੰ?
ਖਰਾਬ ਹੋ ਗਿਆ।
ਖਰਾਬ ਹੋ ਗਿਆ? ਉਹ ਬੁੜੀਆਂ ਨਾਲ ਹੀ ਆ, ਕੋਈ ਤਾਰ ਹਿਲਾ ਗਈਆਂ ਹੋਣਗੀਆਂ, ਉਹ ਗਈਆਂ ਨੇ।
ਤਾਂ
ਹੋਰ ਹੁਣ ਉਹਨੂੰ ਐ ਵੀ ਦੁਖੀ ਹੋਣ ਦੇ ਨੂੰ ਕਿ ਨਹੀਂ। ਆ ਆ ਰੱਸੀ ਬੰਨ ਇੱਥੇ ਵਿਚਾਲੇ ਬੰਨ੍ਹ ਦੇ। ਅੱਜ ਸਾਡੇ ਬੰਦੇ ਦੀ ਹੋ ਗਈ ਚਾਹ ਲੇਟ। ਗੁੱਸਾ ਤਾਂ ਨਹੀਂ ਕਰਦਾ ਹੈਂ? ਗੁੱਸਾ ਤਾਂ ਨਹੀਂ ਕਰਦਾ?
ਗੁੱਸਾ ਤਾਂ ਕਾਹਦਾ ਕਰਨਾ, ਬੋਤਲ ਫੜ ਲੈ ਕਿ
ਬੋਤਲ ਫੜ ਲਿਆਵਾਂ?
ਕੋਈ ਚਾਹ ਘੱਟ ਪੀ ਲੈਣਾ ਕਿ ਨਹੀਂ ਗੁਰਵਿੰਦਰ?
ਤੇ ਚਾਹ ਬਣ ਜੂਗਾ। ਅੱਛਾ, ਬੋਤਲ ਫੜ ਲਿਆਵਾਂ ਵੀ ਚਾਹ ਚਾਹ ਭਾਵੇਂ ਦੀ ਪੰਜ ਵਜੇ ਲਿਆਵਾਂ ਹੈਂ।
ਚਾਹ ਤਾਂ ਨਾਲ ਹੀ ਪਾਉ।
ਚਾਹ ਦੀ ਕੋਈ ਪਰਵਾਹ ਨਹੀਂ ਹੈ।
ਹੌਲੀ ਮੈਂ ਥੱਕ ਗਏ।
ਉਹੀ ਆਪਾਂ ਭੱਜ ਹੀ ਨਿਕਲੀ ਜਾਂਦੇ ਆ ਨਾ ਓਏ।
ਅੱਜ ਹੀ ਨਿਕਲੇ ਨੇ ਬਾਪਾ ਦਮ ਲੈ ਯਾਰ, ਦੋ ਮਿੰਟ ਬਹਿ ਕੇ ਇੱਥੇ ਨਾ।
ਮੈਂ ਤਾਂ ਕਹਿੰਦਾ ਸ਼ਰੀਕ ਦਾ ਜਵਾਕ ਵੀ ਨਾ ਨਸ਼ੇ ਤੇ ਲੱਗੇ।
ਦੇਖਦੇ ਆ। ਨਾ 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 ਨਾ, ਬੁਰਾ ਬੁਰਾ ਹਾਲ ਹੈ ਕਿ ਲਿਆ, ਬੁਰਾ ਹਾਲ ਹੈ।
ਹੈਂ? ਉਦੋਂ ਤਾਂ ਇਹਦੀ ਭੈਣ ਨੂੰ ਉਹਦੇ ਚ ਪਿਆ ਹੁੰਦਾ ਮਾਲ, ਜਿਹੜੀ ਘਿਓ ਵਾਲੀ ਪੀਪੀ ਨਹੀਂ ਹੁੰਦੀ।
ਤੇ ਉਹਦੇ ਚ ਪਿਆ ਹੁੰਦਾ ਮਾਲ ਤਾਂ ਗੋਡੇ ਦਾ ਸਿੱਧੇ ਨਹੀਂ ਹੁੰਦੇ।
ਜੁੜ ਗਏ ਜਮਾ ਗੋਡੇ ਕੇ ਲੈ।
ਤੇ ਕਿਵੇਂ ਕਰਕੇ ਯਾਰ ਮਾਲ ਇੰਨੇ ਦਿਨ ਕਿਵੇਂ ਪੂਰਾ ਕਰਾਂਗੇ ਆਪਾਂ?
ਯਾਰ ਬੁਰਾ ਹਾਲ ਹੋ ਗਿਆ ਨਾ ਆਉਂਦਾ ਆਉਂਦਾ
ਪੈਸਾ ਕਿਸੇ ਤੋਂ ਮੰਗ ਨਹੀਂ ਸਕਦੇ, ਕੰਮ ਆਪਾਂ ਨਹੀਂ ਕਰਕੇ ਦਿੰਦੇ ਕਿਸੇ ਨੂੰ।
ਵਿਹਲੇ ਨੂੰ ਕਿੱਥੋਂ ਆਪਾਂ ਨੂੰ ਆਊਗਾ ਹੈ?
ਬੇਲਿਆਂ ਨੂੰ ਕਿੱਥੋਂ ਆਊ? ਗੋਲੀ ਨਾਲ ਵੀ ਨਹੀਂ ਪੂਰਾ ਪੱਲਾ ਪੈਂਦਾ।
ਗੋਲੀ ਨਾਲ ਵੀ ਨਹੀਂ ਪੂਰਾ ਪੱਲਾ ਪੈਂਦਾ ਹੈਗਾ।
ਹੈਂ। ਕੋਈ ਸਕੀਮ ਲਾ, ਡੂੰਘੀ ਸਕੀਮ ਲਾ ਕੋਈ ਯਾਰ।
ਦਿਮਾਗ ਡੂੰਘਾ ਲਾ ਮਾੜਾ ਜਿਹਾ, ਮੈਂ ਵੀ ਲਾਉਣਾ।
ਸੋਚ ਯਾਰ ਕੋਈ, ਇਹਦੀ ਭੈਣ ਨੂੰ ਇਹ ਪਤਾ ਨਹੀਂ ਕਿਹੜਾ ਮੱਥੇ ਲਾ।
ਦਿਮਾਗ 'ਚ ਤਾਂ ਆ ਗਈ ਮੇਰੇ।
ਕਿਵੇਂ ਓਏ?
ਰੱਛੀ ਨਾਲ ਪੰਜ ਹਜ਼ਾਰ ਰੁਪਇਆ ਬੰਨਿਆ ਪਿਆ ਹੈ।
ਰੱਸੀ ਨਾਲ?
ਹਾਂ,
ਕਿੱਥੇ?
ਤੈਨੂੰ ਮੈਂ ਦੱਸ ਦਿੰਨਾ।
ਹਾਂ,
ਕਾਲੇ ਦੇ ਉੱਥੇ ਮੇਮਣੇ ਖੜੇ ਨੇ ਬੰਨੇ ਦੋ, ਇੱਕ ਭੜਕਾ ਦਿੰਨੇ ਆ।
ਦੁਕਾਨ ਜੀ ਕੋਲੇ?
ਦੁਕਾਨ ਦੀ ਕੋਲੇ ਬੰਨੇ ਪਏ ਨੇ।
ਫਿਰ ਐਂ ਕਰ ਅੜਗਾ, ਜੇ ਇਹ ਕੰਮ ਕਰਨਾ ਇਹ ਜੰਗੀ ਪੱਧਰ ਤੇ ਕੰਮ ਹੋਊਗਾ।
ਚੱਕ ਕੇ ਆਪਾਂ ਗਾਹਾਂ ਮੀਟ ਵਾਲੇ ਨੂੰ ਵੇਚ ਦਾਂਗੇ ਚਾਹੇ ਕੋਈ ਤੇ।
ਐ ਤਾਂ ਤੂੰ ਤਾਂ ਮੀਟ ਵਾਲੇ ਨੂੰ ਮੂੰਹ ਚੱਕ ਕੇ ਕਹਿਤਾ, ਗੱਲ ਸੱਥ ਚ ਦੇਣੀ ਆ ਗਈ, ਕੀ ਕਰੇਗਾ?
ਜੱਗੀ ਪੱਧਰ ਤੇ। ਹਾਂ,
ਪਹਿਲਾਂ ਤੂੰ ਸਹੁੰ ਖਾ, ਫੇਰ ਚੱਲਾਂਗੇ ਆਪਾਂ। ਵੀ ਤੂੰ ਭਕਾਈ ਮਾਰਦੇ ਕਿਸੇ ਕੋਲੇ, ਮੇਰੀ ਦਾੜੀ ਪਟਾ ਦੇ ਮੈਂ।
ਕਿਹਦੀ ਛੌਂਕ ਪਾਉਣੀ ਹੈ? ਮੈਂ ਉਹਦੀ ਛੌਂਕਾ ਲੈਣਾ।
ਹਾਂ, ਬਸ ਜ਼ਬਾਨ ਤੇ ਰਹੀ, ਦੱਸੀ ਨਾ ਕਿਸੇ ਨੂੰ।
ਜਬ ਜ਼ਬਾਨ ਤੇ ਆਇਆ ਤੇਰੀ ਛੌਂ ਵਿੱਚ।
ਹੈ। ਹਾਂ, ਮੇਰੀ ਸਹੁੰ ਮਰੂ ਮੈਂ ਮਰੂ, ਤੂੰ ਆਪਦੀ ਸਹੁੰ ਖਾ ਯਾਰ।
ਤੇਰੀ ਛੌਂ ਮੈਂ ਆਪਦੀ ਛੌਂਕਾ ਲੈਣਾ। ਇੱਕ ਭੜਕਾ ਦੇ,
ਹਾਂ, ਮੇਮਣੇ ਬਣ ਜੂਗਾ ਮੈਂ।
ਕੰਮ ਬਣ ਜੂ ਆਪਣਾ, ਕਾਇ ਦੇ ਨਾਲ ਡੰਗ ਛਰੂ ਬੁੜ ਕੇ ਦੇਖੀ ਜਾਊ ਆਪੇ, ਰੱਬ ਭਲੀ ਕਰੂ।
ਇਤਨੇ ਹੋਰ ਇਤਨੇ ਕੋਈ ਨਰੇਗਾ ਨਰੂਗਾ ਚ ਲੱਗ ਜੂ, ਕਿਸੇ ਦਾ ਹੋਰ ਮੇਮਣਾ ਅੜ ਜੂ। ਇਹ ਤੇਰੀ ਸਕੀਮ ਤੇ ਮੈਂ ਸੋਲਾਂ ਨੇ ਸਹੀ ਹੈ।
ਆਮਲੀ ਦਾ ਦਿਮਾਗ ਵੀ ਕਦੇ ਕਦੇ ਨਾ ਬੜਾ ਕੁਝ ਸੋਚ ਜਾਂਦਾ ਹੈ।
ਲੈ ਚੱਲ ਫਿਰ, ਇਹ ਤਾਂ ਆਪਾਂ ਕੰਮ ਪਹਿਲੀਆਂ ਚ ਕਰਕੇ ਹੋਰ ਤਾਂ ਦੇਖੀ ਜਾਊ।
ਚੱਲ ਪਹਿਲੀਆਂ ਚ ਕਰੀਏ।
ਹੈ ਭੈਣ ਨੂੰ ਅੱਜ ਹੀ ਕੰਮ ਦੀ ਗੱਲ ਕਰੀਏ, ਤੂੰ ਮੇਰੇ ਆ ਸਾਲ ਕੜਿਆ।
ਹਾਂ, ਆਪਣਾ ਕਿਹੜਾ ਮਨ ਗਿਆ ਕੰਮ ਐਂ ਕਰਦਾ ਹੁੰਦਾ।